ਸਤਿ ਸ਼੍ਰੀ ਅਕਾਲ ਜੀ। ਹਾਂਜੀ, ਤੁਹਾਨੂੰ ਮੈਂ ਅੱਜ ਦੱਸਣਾ ਹੈ ਵੀ ਆਪਣੇ ਜਿਵੇਂ ਚਿੱਬੜ ਤਾਂ ਬਹੁਤ ਕੌੜੇ ਹੁੰਦੇ ਆ, ਜਿੱਦਾਂ ਆਪਾਂ ਇੱਦਾਂ ਛੋਟੇ ਚਿੱਬੜ ਹੁੰਦੇ ਆ, ਉਦੋਂ ਇਹਨਾਂ ਦੇ ਚਿੱਬੜਾਂ ਦਾ ਇੰਨਾ ਜ਼ਿਆਦਾ ਕੌੜਾ ਹੁੰਦਾ ਕਿ ਆਪਾਂ ਜਦੋਂ ਮੂੰਹ 'ਚ ਪਾਉਂਦੇ ਹਾਂ, ਆਪਣੀ ਜੀਭ ਵੀ ਸੁੰਨ ਤੱਕ ਹੋ ਜਾਂਦੀ ਆ। ਅਤੇ ਇਹਨਾਂ ਨੂੰ ਆਪਾਂ ਕਦੋਂ ਤੋੜਨਾ ਹੈ, ਸਹੀ ਸਮਾਂ ਕਦੋਂ ਹੁੰਦਾ ਇਹਨਾਂ ਦਾ ਤੋੜਨ ਦਾ, ਅਤੇ ਹੁਣ ਜਿਵੇਂ ਆਪਾਂ ਪਹਿਚਾਣ ਕਿੱਦਾਂ ਕਰਨੀ ਇਹਨਾਂ ਚਿੱਬੜਾਂ ਨੂੰ ਤੋੜਨ ਵਾਸਤੇ। ਇਹ ਦੇਖੋ, ਜਿਵੇਂ ਇਹ ਤਾਂ ਬਹੁਤ ਹਰੇ ਹੁੰਦੇ ਨੇ, ਜਿਵੇਂ ਵਿੱਚ ਕਈ ਆਪਣੇ ਇੱਦਾਂ ਹੋ ਜਾਂਦੇ ਨੇ ਯੈਲੋ ਕਲਰ ਦੇ ਥੋੜ੍ਹੇ ਜਿਹੇ। ਜਿਵੇਂ ਦੇਖੋ, ਇਹਦਾ ਫਰਕ ਇੱਦਾਂ ਪਹਿਚਾਨਣਾ ਆਪਾਂ ਵੀ ਕਿਹੜਾ ਚਿੱਬੜ ਕੱਚਾ ਏ ਅਤੇ ਕਿਹੜਾ ਪੱਕਾ ਏ। ਆਪਾਂ ਹਰ ਇੱਕ ਚਿੱਬੜ ਨੂੰ ਤਾਂ ਐਂ ਤੋੜ ਕੇ ਖਾ ਕੇ ਦੇਖ ਨਹੀਂ ਸਕਦੇ ਆਪਾਂ, ਅਤੇ ਇਸ ਤਰ੍ਹਾਂ ਆਪਾਂ ਪਹਿਚਾਣ ਹੁੰਦੀ ਇਹਨਾਂ ਦੀ। ਜਿੱਦਾਂ ਦੇਖੋ, ਇਹ ਬਹੁਤ ਹਰੇ ਹਰੇ ਦਿਖਦੇ ਆ ਨਾ, ਪੂਰੇ ਗ੍ਰੀਨ, ਇਹ ਪੂਰੇ ਕੌੜੇ ਨੇ ਹੱਲੇ। ਅਤੇ ਇੱਧਰ ਥੋੜ੍ਹਾ ਜਿਹਾ ਦੇਖੋ, ਜਿਵੇਂ ਥੋੜ੍ਹਾ ਜਿਹਾ ਇਹ ਪੱਕੇ ਹੋਏ, ਇਹਨਾਂ ਦਾ ਕਲਰ ਦਾ ਫਰਕ ਪੈ ਜਾਂਦਾ। ਜਿਵੇਂ ਇਹ ਦੇਖੋ, ਯੈਲੋ ਹੋਇਆ ਵਾ ਥੋੜ੍ਹਾ ਜਿਹਾ, ਇਹ ਪੂਰੀ ਤਰ੍ਹਾਂ ਤਿਆਰ ਹੋ ਚੁੱਕੇ ਆ, ਇਹ ਪੱਕ ਚੁੱਕੇ ਆ ਚਿੱਬੜ। ਇਹ ਪੂਰੇ ਮਿੱਠੇ, ਇੰਨੇ ਸਵਾਦ ਹੁੰਦੇ, ਇਹਦਾ ਟੇਸਟ ਜਿਵੇਂ ਹੁਣ ਉਹ ਕੌੜੇ ਹੁੰਦੇ ਬਹੁਤ, ਅਤੇ ਇਹ ਇੰਨੇ ਜ਼ਿਆਦਾ ਟੇਸਟੀ ਹੋ ਜਾਂਦੇ ਆ ਨਾ ਕਿ ਆਪਾਂ ਇੱਕ ਜੇ ਖਾ ਲਿਆ ਤੋੜ ਕੇ ਅਤੇ ਆਪਾਂ ਫਿਰ ਹੋਰ ਲੱਭਦੇ ਆ ਵੀ ਕਿੱਥੇ ਆ ਹੋਰ, ਇੰਨੇ ਵਧੀਆ ਟੇਸਟ ਦੇ ਹੋ ਜਾਂਦੇ ਆ, ਖੱਖੜੀ ਨਾਲੋਂ ਵੀ ਜ਼ਿਆਦਾ ਸਵਾਦ ਹੁੰਦੇ ਆ। ਇੱਕ ਆਹ ਪੱਕੇ, ਜਿਵੇਂ ਸਾਈਜ਼ 'ਚ ਵੀ ਫਰਕ ਹੋ ਜਾਂਦਾ ਉਹ ਬਹੁਤ ਜ਼ਿਆਦਾ, ਜਿਵੇਂ ਇੱਦਾਂ ਹੀ ਵੱਡੇ ਹੋ ਜਾਂਦੇ ਆ। ਅਤੇ ਇਹਨਾਂ ਦਾ ਸਾਈਜ਼ ਦਾ ਹਲੇ ਪੂਰੇ ਤਿਆਰ ਨਹੀਂ ਆ। ਦੇਖੋ, ਆਹ ਛੋਟੇ ਸਾਈਜ਼ ਦੇ ਨੇ ਅਤੇ ਉਹ ਵਾਲੇ ਥੋੜ੍ਹੇ ਜਿਹੇ ਜਿਵੇਂ ਵੱਡੇ ਹੋ ਜਾਂਦੇ ਨੇ, ਇੱਦਾਂ ਕਲਰ ਦਾ ਫਰਕ ਹੁੰਦਾ। ਇੱਦਾਂ ਆਪਾਂ ਇਹ ਕਲਰ ਹੁੰਦਾ ਜਿਹੜਾ ਗਰੀਨ ਵਾਲੇ ਨਹੀਂ ਤੋੜਨੇ, ਇੱਦਾਂ ਦੇ ਜਿਹੜੇ ਪੱਕੇ ਪੱਕੇ ਦਿਖਦੇ ਤੁਹਾਨੂੰ। ਇਹ ਇੱਕ ਹੋਰ ਵੀ ਨਿਸ਼ਾਨੀ ਹੁੰਦੀ ਇਹਨਾਂ ਦੀ, ਜਿਵੇਂ ਜਦੋਂ ਆਪਣੇ ਆਪ ਇੱਥੋਂ ਡੰਡੀ ਤੋਂ ਡਿੱਗ ਪੈਣਾ ਇਹਨੇ, ਜਦੋਂ ਪੂਰਾ ਤਿਆਰ ਹੋ ਗਿਆ ਨਾ, ਆਪਾਂ ਕਈ ਵਾਰ ਵੇਲ ਤਾਂ ਚੱਕਦੇ ਆ ਅਤੇ ਫਿਰ ਇਹ ਚਿੱਬੜ ਥੱਲੇ ਆਪਣੇ ਆਪ ਹੀ ਗਮਲੇ ਦੇ ਵਿੱਚ ਡਿੱਗ ਪੈਂਦਾ ਜਾਂ ਨੀਚੇ ਡਿੱਗ ਜਾਂਦਾ, ਜਿੱਥੇ ਵੀ ਇਹਨੂੰ ਜਗ੍ਹਾ ਮਿਲਦੀ ਆ, ਅਤੇ ਫਿਰ ਉਹ ਪੂਰਾ ਤਿਆਰ ਹੁੰਦਾ। ਉਦੋਂ ਪਹਿਲਾਂ ਨਹੀਂ ਆਪਾਂ ਇਹਨਾਂ ਨੂੰ ਤੋੜਨਾ ਹੁੰਦਾ। ਆਹ ਦੇਖੋ, ਆਹ ਵੀ ਪੂਰਾ ਰੈਡੀ ਆ ਆਪਣੇ ਆਪ ਹੀ। ਆਹ ਦੇਖੋ, ਆਹ ਇੱਕ ਐਗਜ਼ਾਮਪਲ ਵੈਸੇ ਦੇਖ ਰਹੀ ਸੀ, ਜਿੱਦਾਂ ਦੇਖੋ ਇਹ ਪੂਰਾ ਰੈਡੀ ਆ। ਇਹ ਹੋਰ ਵੈਰਾਈਟੀ ਹੈ, ਕਿੰਨੀ ਕਿਸਮ ਦੇ ਨੇ ਆਪਣੇ। ਇਹ ਗੋਲ ਆ, ਇਹ ਵਾਲੇ ਇੱਦੇ ਵੱਡੇ ਨੇ, ਇਹ ਕਾਫੀ ਵੱਡੇ ਹੋ ਜਾਂਦੇ ਨੇ, ਇਹ ਕਿਸ ਤੋਂ ਵੀ ਵੱਡੇ ਹੁੰਦੇ ਨੇ। ਤੇ ਪਰ ਆਪਣੇ ਇਹ ਅਲੱਗ-ਅਲੱਗ ਕਿਸਮ ਦੇ ਨੇ, ਆਪਾਂ ਕਿੰਨੀ ਤਰ੍ਹਾਂ ਦੇ ਮੰਗਵਾਏ ਸੀ ਕਿਤੋਂ। ਤੇ ਇਹਨਾਂ ਨੂੰ ਹੁਣ ਆਪਾਂ ਜਿਵੇਂ ਆਹ ਵੀ ਅਲੱਗ ਕਿਸਮ ਆ, ਜਿਵੇਂ ਆਹ ਦੇਖੋ, ਇਹ ਖਰਬੂਜਿਆਂ ਵਾਂਗੂ ਆ ਬਿਲਕੁਲ, ਜਿਵੇਂ ਖਰਬੂਜਾ ਟਾਈਪ ਨਹੀਂ ਹੁੰਦੇ, ਜਦੋਂ ਪੱਕ ਜਾਂਦੇ ਉੱਦਾਂ ਹੀ ਹੁੰਦੇ ਖਰਬੂਜਾ ਟਾਈਪ ਪੂਰੇ, ਤੇ ਬਹੁਤ ਟੇਸਟੀ ਹੁੰਦੇ ਆ। ਹਾਂਜੀ, ਇੱਕ ਵੀਰ ਜੀ ਨੇ ਮੈਥੋਂ ਤੁਸੀਂ ਪੁੱਛਿਆ ਸੀ ਵੀ ਅਸੀਂ ਇੱਦਾਂ ਦੇ ਵੀ ਜਿਵੇਂ ਬੀਜ ਕਿੱਥੋਂ ਲਈਏ। ਜਿਵੇਂ ਆਪਾਂ ਸਬਜ਼ੀ ਮੰਡੀ ਨਹੀਂ ਹੁੰਦੀ, ਜਿਵੇਂ ਪਿੰਡਾਂ ਵਾਲੀ ਜਾਂ ਵੱਡੀ ਸ਼ਹਿਰਾਂ ਵਾਲੀ, ਉਹਨਾਂ ਦੇ ਵਿੱਚ ਜਿਹੜੇ ਪਿੰਡਾਂ ਤੋਂ ਲੋਕ ਸਬਜ਼ੀਆਂ ਲੈ ਕੇ ਆਉਂਦੇ, ਉਹਨਾਂ ਕੋਲੇ ਹੁੰਦੀਆਂ ਨੇ, ਚਿੱਬੜ ਹੁੰਦੇ ਉਹਨਾਂ ਕੋਲੇ, ਪਰਮਲ ਹੁੰਦੇ ਨੇ, ਇਹੋ ਜਿਹੀਆਂ ਉਹ ਸਬਜ਼ੀਆਂ ਵਰਾਇਟੀਆਂ, ਜਿਵੇਂ ਕੌੜ ਤੁੰਬੇ ਵੀ ਹੁੰਦੇ ਉਹਨਾਂ ਕੋਲੇ, ਤੇ ਉਹਨਾਂ ਕੋਲੋਂ ਤੁਹਾਨੂੰ ਇਹ ਮਿਲ ਜਾਣਗੇ। ਤੇ ਜਾਂ ਖੇਤਾਂ ਦੇ ਵਿੱਚ ਜਿੱਥੇ ਕਪਾਹਾਂ ਬੀਜੀਆਂ ਹੁੰਦੀਆਂ ਵਾ, ਉੱਥੋਂ ਵੀ ਮਿਲ ਜਾਣਗੇ। ਤੇ ਬਾਕੀ ਇਹ ਜਿਵੇਂ ਦੁਕਾਨ ਤੋਂ ਵੀ ਮਿਲ ਸਕਦੇ ਆ, ਮੇਰੇ ਕੋਲ ਤਾਂ ਹੈਗੇ ਹੀ ਨੇ। ਜਿਵੇਂ ਹੁਣ ਇਹ ਪੱਕਿਆ, ਆਪਾਂ ਇਹਨੂੰ ਕੱਟ ਲੈਣਾ, ਇਹਦੇ ਵਿੱਚ ਬੀ ਹੋਣਗੇ ਪੂਰੇ। ਹੁਣ ਵੀ ਜੇ ਆਪਾਂ ਖਿਲਾਰ ਦਾਂਗੇ ਫਿਰ ਇਹ ਹੋ ਜਾਣੇ। ਤੇ ਹੁਣ ਇਹ ਅੱਗੋਂ ਜਿਵੇਂ ਦੀਵਾਲੀ ਤੱਕ ਇਹ ਆਪਣੇ ਆਪ ਪੱਕ ਕੇ ਡਿੱਗਣ ਲੱਗ ਜਾਂਦੇ ਆ।
ਇਹਨਾਂ ਦੇ ਬੀਜ ਜਿਹੜੇ ਮਿੱਟੀ ਦੇ ਵਿੱਚ ਡਿੱਗ ਪੈਂਦੇ ਨੇ ਤੇ ਫਿਰ ਇਹ ਹਮੇਸ਼ਾ ਆਪਾਂ ਨੂੰ ਸਾਂਭ ਕੇ ਵੀ ਰੱਖਣ ਦੀ ਲੋੜ ਨਹੀਂ ਹੁੰਦੀ, ਮਿੱਟੀ ਦੇ ਵਿੱਚ ਉੱਦਾਂ ਹੀ ਪਏ ਰਹਿੰਦੇ ਤੇ ਜਦੋਂ ਇਹਨਾਂ ਦਾ ਮੌਸਮ ਹੁੰਦਾ ਤੇ ਉਦੋਂ ਹੀ ਆਪ ਮੁਹਾਰੇ ਹੀ ਉੱਗ ਆਉਂਦੇ ਆ। ਤੇ ਪਰ ਮੈਂ ਇਹਨਾਂ ਨੂੰ ਤੋੜ ਕੇ, ਕੱਟ ਕੇ, ਅਸੀਂ ਇਹਨਾਂ ਨੂੰ ਸੁਕਾ ਕੇ ਰੱਖਦੇ ਹਾਂ। ਜਿਵੇਂ ਚਿੱਬੜਾਂ ਦੇ ਮੈਂ ਪਿੱਛੇ ਵੀਡੀਓ ਪਾਈਆਂ ਹੋਈਆਂ ਵਿਚਾਲੇ ਜੇ, ਜਿਵੇਂ ਇਹਨਾਂ ਨੂੰ ਕੱਟ ਧੋ ਸਵਾਰ ਕੇ ਆਪਾਂ ਸੁਕਾ ਕੇ ਹਾਰ ਬਣਾ ਕੇ ਜਿਵੇਂ ਪਹਿਲਾਂ ਰੱਖਦੇ ਹੁੰਦੇ ਸੀ, ਮੈਂ ਥੋੜ੍ਹੇ ਜਿਹੇ ਇੱਦਾਂ ਰੱਖੇ ਹੋਏ ਆ ਵੀ ਜਦੋਂ ਆਪਾਂ ਨੂੰ ਆਪਾਂ ਬੀਜਣੇ ਆਸਾਨ ਹੋ ਜਾਂਦੇ ਆ, ਆਪਾਂ ਫਿਰ ਬੀਜਦੇ ਹੀ ਅਸੀਂ ਤਾਂ ਇਹਨਾਂ ਨੂੰ। ਤੇ ਪਰ ਇਹਨਾਂ ਨੂੰ ਇੰਨਾ ਉਹ ਸਾਂਭਣ ਦੀ ਵੀ ਲੋੜ ਨਹੀਂ ਹੁੰਦੀ, ਆਪਦੇ ਆਪ ਹੀ ਉੱਗ ਜਾਂਦੇ ਨੇ। ਹਾਂਜੀ, ਤੇ ਇੱਦਾਂ ਤੁਸੀਂ ਜੇ ਟਰਾਈ ਕਰੋਗੇ ਤਾਂ ਤੁਹਾਨੂੰ ਜ਼ਰੂਰ ਮਿਲ ਜਾਣਗੇ। ਜਿਵੇਂ ਪਿੰਡਾਂ ਦੀਆਂ ਪਈਆਂ ਹੁੰਦੀਆਂ ਉੱਥੇ ਵੀ ਹੁੰਦੇ ਨੇ, ਕਈ ਸ਼ਹਿਰਾਂ ਦੇ ਵਿੱਚ ਵੀ ਜਿਵੇਂ ਸਬਜ਼ੀਆਂ ਬੀਜਦੇ ਨੇ ਆ ਵਾੜੀ ਦੇ ਵਿੱਚ, ਉੱਥੋਂ ਇਹ ਜ਼ਰੂਰ ਮਿਲ ਜਾਂਦੇ ਨੇ। ਤੇ ਹੋਰ ਤੁਹਾਡਾ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ। ਦੇਖੋ ਜਿਵੇਂ ਇੱਦਾਂ ਇਹ ਨਿੱਕੇ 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 ਆ ਦੇਖੋ ਕਿੰਨੇ ਫਲਾਵਰ ਲੱਗੇ ਹੋਏ ਆ ਤੇ ਹਰ ਫਲਾਵਰ ਹੀ ਇਹ ਬਣ ਜਾਂਦਾ ਵਾ ਤੇ ਭਰੀਆਂ ਪਈਆਂ ਨੇ ਵੇਲਾਂ। ਹੁਣ ਅੱਗੋਂ ਹੁਣ ਇਹਨਾਂ ਦਾ ਮੌਸਮ ਆ, ਹੁਣ ਤੁਸੀਂ ਕਿਤੋਂ ਵੀ ਇਹਨਾਂ ਦਾ ਇੰਤਜ਼ਾਮ ਕਰ ਸਕਦੇ ਹੋ, ਕਿਤੋਂ ਵੀ ਇਹਨਾਂ ਦਾ ਬੀਜ ਲਿਆ ਕੇ ਤੁਸੀਂ ਬੀਜ ਸਕਦੇ ਆ। ਤੇ ਇਹ ਹੁਣ ਅੱਗੋਂ ਦੋ ਤੇ ਸਾਉਣ ਭਾਦੋ ਦੇ ਵਿੱਚ ਤਾਂ ਬਹੁਤ ਜ਼ਿਆਦਾ ਹੁੰਦੇ ਨੇ ਤੇ ਇਹ ਅੱਸੂ ਕੱਤੇ ਤੱਕ ਜਿਵੇਂ ਦੀਵਾਲੀ ਵਿੱਚ ਇਹ ਆਪਦੇ ਆਪ ਫਿਰ ਪੱਕ ਕੇ ਉਦੋਂ ਇਹਨਾਂ ਦਾ ਪੂਰਾ ਹੁੰਦਾ ਵਾ ਵੀ ਪੱਕਣ ਦਾ ਮੌਸਮ। ਆਪਾਂ ਤਾਂ ਫਿਰ ਅਪ੍ਰੈਲ ਦੇ ਵਿੱਚ ਬੀਜ ਦਿੱਤੀਆਂ ਸੀਗੀਆਂ ਵੇਲਾਂ ਤੇ ਉਦੋਂ ਬਾਅਦ ਇਹ ਲੱਗਣ ਲੱਗ ਗਏ ਸੀ ਤੇ ਹੁਣ ਆਪਣੇ ਬਹੁਤ ਜ਼ਿਆਦਾ ਲੱਗੇ ਆ, ਇਸ ਕਰਕੇ ਕਿਉਂਕਿ ਆਪਾਂ ਇਹਨਾਂ ਨੂੰ ਸਪੈਸ਼ਲ ਬੀਜਿਆ ਸੀ। ਤੇ ਦੇਖੋ ਕਿੰਨੇ ਜ਼ਿਆਦੇ ਹੁਣ ਮੇਰੇ ਉਦੋਂ ਦੇਖਿਓ ਕਿੰਨੇ ਪੱਕ ਕੇ ਵੱਡੇ ਵੱਡੇ ਹੋ ਜਾਣੇ ਆ। ਪਰ ਅਸੀਂ ਨਾਲ ਦੀ ਨਾਲ ਤੋੜ ਕੇ ਇਹਨਾਂ ਦੀ ਚਟਨੀ ਬਣਾ ਲੈਂਦੇ ਆ, ਕਿਉਂਕਿ ਸਾਡੇ ਮੰਮੀ ਨੂੰ ਬਹੁਤ ਪਸੰਦ ਆ ਚਟਨੀ ਤੇ ਮੈਨੂੰ ਵੀ, ਸਾਰਿਆਂ ਨੂੰ ਪਸੰਦ ਆ, ਬਹੁਤ ਵਧੀਆ ਬਣਦੀ ਆ। ਤੇ ਇੱਕ ਚਲਾਈ ਦੇ ਬੂਟੇ ਨਾ ਪੱਟਿਆ ਕਰੋ, ਜਿਵੇਂ ਤੁਹਾਡੇ ਜਿਵੇਂ ਗਮਲਿਆਂ ਦੇ ਵਿੱਚ ਆਪਦੇ ਆਪ ਚਲਾਈ ਵੀ ਬਹੁਤ ਫਾਇਦੇਮੰਦ ਹੁੰਦੀ ਆ। ਦੇਖੋ ਕਿੰਨੇ ਨਿੱਕੇ ਬੂਟੇ ਨੂੰ ਮਿਰਚਾਂ ਲੱਗੀਆਂ। Thank you ਜੀ, ਜ਼ਰੂਰ ਤੁਸੀਂ ਵੀ ਬੀਜੋ ਚਿੱਬੜ, ਫਾਇਦੇਮੰਦ ਹੁੰਦੇ ਆ, ਆਰਗੈਨਿਕ। Thank you, ਧੰਨਵਾਦ ਜੀ।